ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਕਰਾਈ ਵਾਲੇ ਤੋਂ। ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਵਿਖਾਉਣੇ ਆ ਦੋਸਤੋ, ਇੱਕ ਖੀਰੀ ਵੱਛੀ ਆ ਤੇ ਇੱਕ ਸੂਈ ਸਵਾਈ ਦੂਜਾ ਸੂਆ ਬਿਲਕੁਲ ਤਾਜ਼ੀ ਸੂਈ ਵਹਿੜ ਆ ਦੋਸਤੋ। ਇਹਦੇ ਬਾਰੇ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਕਰਾਈ ਵਾਲੇ ਪਿੰਡ ਨੂੰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ, ਤਹਿਸੀਲ ਮਲੋਟ ਪੈ ਜਾਂਦੀ ਆ। ਬਾਈ ਦੇ ਘਰ ਦੇ ਵਿੱਚੋਂ ਜੇ ਗੱਲ ਕਰੀਏ ਦੋਸਤੋ, ਦੂਜੀ ਵੀਡੀਓ ਕਵਰ ਕਰਨ ਲੱਗੇ ਆ। ਪਹਿਲਾਂ ਵੀ ਬਾਈ ਕੋਲੇ ਦੋ ਨਗ ਸੀ, ਸਾਫ ਸੁਥਰੇ ਸੀ। ਅੱਜ ਵੀ ਦੋਸਤੋ ਵਹਿੜ ਸੂਈ ਸਵਾਈ ਆ, ਬਹੁਤ ਚੰਗੀ ਹੈ। ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ ਹਾਂਜੀ, ਵਧੀਆ।
ਠੀਕ ਆ ਵੀਰਾ, ਕਰੀ ਨਾਂ ਦੱਸੀ ਆਪਣਾ।
ਨਾਮ ਸੁਰਿੰਦਰ ਸਿੰਘ ਬਾਈ।
ਸੁਰਿੰਦਰ ਸਿੰਘ।
ਪਿੰਡ ਕਰਾਈ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਆ। ਦੋ ਨਗ ਆ ਬਈ ਅੱਜ ਆਪਣੇ ਕੋਲ?
ਹਾਂਜੀ, ਦੋ ਨਗ ਆ।
ਠੀਕ ਆ। HF ਸੂਈ ਸਵਾਈ ਦੀ ਗੱਲ ਕਰੀਏ ਬਈ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਠੀਕ ਆ, ਦੂਜਾ ਸੂਆ ਸੂਈ ਹੈ। ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ ਬਾਈ।
ਚੌਥਾ ਦਿਨ ਹੋ ਗਿਆ।
ਹਾਂਜੀ।
ਠੀਕ ਆ। ਕਿੰਨਾ ਬੌਲਾ ਬਈ ਇਸ ਵਕਤ?
ਹੁਣ ਇਸ ਟਾਈਮ ਇਹਦੇ ਥੱਲੇ 15-16 ਕਿਲੋ ਦੁੱਧ।
15-16 ਕਿਲੋ।
ਬੋਲਾ।
ਠੀਕ ਹੈ, ਚਵਾ ਦਿਆਂਗੇ ਆਪਾਂ?
ਹਾਂਜੀ ਹਾਂਜੀ।
ਠੀਕ ਆ। ਚਵਾਈ ਦੀ ਸਾਫ ਸੁਥਰੀ ਹੈ ਬਈ?
ਬਿਲਕੁਲ ਬਿਲਕੁਲ।
ਠੀਕ ਹੈ। ਜੇਰ ਜੂਰ ਬਣੀਆਂ ਓਕੇ ਆ?
ਹਾਂਜੀ, ਓਕੇ ਓਕੇ।
ਬੱਚਾ ਕੀ ਦੇਤਾ ਬਈ?
ਬੱਚਾ ਵੱਛਾ ਵੀਰੇ।
ਵੱਛੇ ਨੂੰ ਜਨਮ ਦਿੱਤਾ।
ਹਾਂਜੀ।
ਠੀਕ ਆ। ਤੇ ਦੁੱਧ 20 ਲੀਟਰ ਪਾ ਦੂਗੀ ਬਈ?
ਹਾਂ ਹਾਂ ਬਾਈ, ਬੜੇ ਆਰਾਮਦਾਰੀ ਨਾਲ ਪਲੱਸ ਕਰੂਗੀ।
ਠੀਕ ਠੀਕ ਆ। ਲਓ ਬਈ, ਹਵਾਨੇ ਦੀ ਜੱਜਮੈਂਟ ਤੁਹਾਨੂੰ ਵਿਖਾਉਣੇ ਆ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਵੇਖ ਸਕਦੇ ਆ। ਸੁਬਾਹ ਬਈ ਕਿੰਨਾ ਕੁ ਬੌਲਾ ਕੱਢਿਆ ਸੀਗਾ?
ਸੁਬਾਹ ਇਹਦੇ ਥੱਲੋਂ ਵੀਰੇ ਮੰਨ ਕੇ ਚਲੋ 6-7 ਕਿਲੋ ਬੋਲਾ।
6-7 ਕਿਲੋ ਬੌਲਾ ਕੱਢਿਆ ਸੀ।
ਹਾਂਜੀ।
ਲਓ ਵੀ, ਦੁਪਹਿਰ ਦਾ ਵੇਲਾ, ਲਗਭਗ 12 ਦੇ ਏੜ ਗੇੜ ਚ ਟਾਈਮ ਹੈਗਾ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਹਵਾਨਾ ਦੋਸਤੋ ਕਰਮ ਵਾਲੀ ਦਾ ਸੋਹਣਾ ਫਿਕਸ ਜਿਹਾ ਹਵਾਨਾ, ਖੁੱਚਾਂ ਤੋਂ ਉੱਪਰ ਆ ਦੋਸਤੋ। ਹੱਥੀ ਚਵਾਈ ਵਾਲਾ ਥਣ ਲੱਗਿਆ, ਦੇਖ ਸਕਦੇ ਆ, ਕੋਈ ਛੋਟਾ ਵੀ ਨਹੀਂ ਤੇ ਸੋਹਣਾ ਥਣਾਂ ਦਾ ਸਾਈਜ਼ ਗੈਪ ਆ, ਦੇਖ ਸਕਦੇ ਆ, ਗੈਪ ਗੂਬ ਚੰਗਾ। ਬਾਕੀ ਦੋਸਤੋ ਦੁਪਹਿਰ ਦਾ ਸਮਾਂ ਤੇ ਪੂਰੀ, ਕਿਉਂਕਿ ਬਾਈ ਨੇ ਖਾਲੀ ਵੀ ਨਹੀਂ ਕੀਤੀ ਜੇ ਗੱਲ ਕਰੀਏ, ਕਿਉਂਕਿ ਸੂਏ ਸਵਾਏ ਪਸ਼ੂ ਨੂੰ ਦੋਸਤੋ ਕੇਰਾਂ ਅਗਲਾ ਇੱਕ ਦੋ ਦਿਨ ਪੂਰੀ ਖਾਲੀ ਨਹੀਂ ਕਰਦਾ। ਤੇ ਵੱਛੇ ਨੂੰ ਜਨਮ ਦਿੱਤਾ, ਵੱਛਾ ਆਹਾ। ਫੇਸ ਦੀ ਗੱਲ ਕਰੀਏ ਦੋਸਤੋ, ਫੇਸ ਬਹੁਤ ਪਿਆਰਾ, ਸੋਹਣੇ ਕੱਦ ਕਾਠ ਦੇ ਵਿੱਚ ਆ, ਵੇਲ ਵੂਲ ਚੰਗੀ ਆ। ਬਾਕੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਦੂਜਾ ਸੂਆ ਹੀ ਸੂਈ ਆ। ਲੈ ਵੀ ਸੁਰਿੰਦਰ, ਇੱਕ ਵਾਰੀ ਗੇੜਾ ਕਢਵਾ ਦਈਏ ਇਹਦਾ। ਇੱਕ ਦੋਸਤੋ ਬਾਈ ਕੋਲੇ ਵੱਛੀ, ਖੋਲ ਲਾ ਬਈ। ਇਹਦੇ ਬਾਰੇ ਵੀ ਪ੍ਰੋਪਰ ਜਾਣਕਾਰੀ ਲੈ ਲਾਂਗੇ। ਬਾਈਆਂ ਦਾ ਚੰਗੇ ਸੀਮਨ ਦੀ ਇਹ ਸੋਹਣੀ ਵਹਿੜ ਆ ਦੋਸਤੋ, HF breed ਦੇ ਵਿੱਚ। 20 ਲੀਟਰ ਦੇ ਏੜ ਗੇੜ ਚ ਇਹਨੇ ਦੁੱਧ ਪਾ ਦੇਣਾ। ਹਵਾਨਾ ਵੇਖੋ ਨਾ ਦੋਸਤੋ, ਬਹੁਤ ਸਾਫ ਸੁਥਰਾ ਫਿਕਸ ਜਿਹਾ ਹਵਾਨਾ, ਇਹ ਗੁਲਾਬੀ ਰੰਗ ਦਾ ਹਵਾਨਾ ਤਿਆਰ ਕੀਤਾ ਹੋਇਆ। ਸੋਹਣੀ ਆ ਦੋਸਤੋ, ਜਾਤ ਕੁਆਲਿਟੀ ਵਾਲੀ ਜੇ ਗੱਲ ਕਰੀਏ, ਬਰੀਡ ਪੱਖ ਤੋਂ ਚੰਗੀ ਆ, ਕਿਉਂਕਿ ਹਰ ਹਵਾਨੇ ਦੀ ਗੱਲ ਕਰੀਏ ਨਾ, ਹਵਾਨਾ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ ਹੋਇਆ।
ਬਾਕੀ ਤੋਰ ਤਾਰ ਵੇਖ ਸਕਦੇ ਆ ਦੋਸਤੋ, ਕੋਈ ਢੂਈ ਨਹੀਂ ਚੱਕਦੀ, ਕੋਈ ਫੋੜ ਛਾਂਗ ਨਹੀਂ, ਇੱਕੋ ਜਿਹਾ ਥਣ ਆ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ, ਵੇਖ ਸਕਦੇ ਆ। ਬਾਕੀ ਸੀਲ ਸਾਊ ਦੀ ਗੱਲ ਕਰੀਏ, ਸੀਲ ਸਾਊ ਬਹੁਤ ਆ। ਹਵਾਨੇ ਤੇ ਨਾੜਾਂ ਵੇਖ ਸਕਦੇ ਆ, ਸੋਹਣੀਆਂ ਨਾੜਾਂ ਹਵਾਨੇ ਦੇ ਉੱਤੇ। ਤੇ ਬਾਈ ਸੁਰਿੰਦਰ, ਇਹਦਾ ਰੇਟ ਕੀ ਕਰਾਂਗੇ?
ਰੇਟ ਇਹਦਾ ਵੀਰੇ ਲੈਣ ਦੇਣ 72,000 ਰੁਪਏ।
72,000।
ਹਾਂ, ਮਾਣ ਤਾਨ ਹੋ
ਠੀਕ ਆ। ਲਓ ਜੀ, 72,000 ਦੇ ਵਿੱਚੋਂ ਮਾਣ ਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਇੱਥੇ ਆ ਕੇ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਿਓ ਜੀ, ਕਿਉਂਕਿ ਸੂਈ ਸਵਾਈ ਆ, ਵੱਛੇ ਨੂੰ ਜਨਮ ਦਿੱਤਾ। 72,000 ਰੁਪਏ ਰੇਟ ਆ, ਪਿੰਡ ਕਰਾਈ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਈ ਵੱਛੀ ਦੀ ਗੱਲ ਕਰੀਏ, ਕਿੰਨੀ ਉਮਰ ਆ ਇਹਦੀ?
ਇਹਦੀ 10 ਕੁ ਮਹੀਨੇ ਵੀਰੇ।
10 ਮਹੀਨੇ ਉਮਰ ਆ।
ਹਾਂਜੀ।
ਠੀਕ ਆ, ਦੇਖ ਸਕਦੇ ਹੋ। ਥੱਲੋਂ ਤੁਹਾਨੂੰ ਝੋਲੀ ਝੋਲੀ ਵਿਖਾ ਦੇਣੀ ਆ, ਫੇਸ ਨਹੀਂ ਜੱਜਮੈਂਟ ਕਰ ਲਿਓ, ਦੁਬਾਰੇ ਤੁਹਾਨੂੰ ਫੇਰ ਵਿਖਾ ਦਿਆਂਗੇ। ਵੈਸੇ ਲਾਲਚ ਲੱਗੀ ਪਈ ਆ ਪੱਠਿਆਂ ਦੇ, ਦੇਖ ਸਕਦੇ ਆ। ਬਈ ਮਾੜਾ ਜਿਹਾ ਅੱਗੋਂ ਫੜੇਗਾ। ਦੇਖ ਸਕਦੇ ਹੋ। ਸੋਹਣਾ ਥਣ ਆ। ਥਣ ਦੀ ਗੱਲ ਕਰੀਏ, ਬਲੈਕ ਰੰਗ ਦੇ ਵਿੱਚ ਆ। ਤੇ ਬਾਕੀ ਫੇਸ ਇੱਧਰ ਕਰਦੀ ਬਈ, ਇੱਕ ਵਾਰੀ ਫੇਸ ਵਿਖਾ ਦਈਏ। ਦੇਖ ਸਕਦੇ ਆ, ਬਹੁਤ ਪਿਆਰਾ ਫੇਸ ਆ। ਕੰਨਾਂ ਕੁੰਨਾਂ ਦੀ ਕੁਆਲਿਟੀ ਬਹੁਤ ਚੰਗੀ ਆ, ਬੋਦੀ ਵਾਲੀ ਵਹਿੜ ਆ। ਤੇ ਉਮਰ ਆ ਬਾਈ ਲਗਭਗ ਇਹਦੀ ਕਿੰਨੀ ਕੁ ਹੋ ਗਈ?
10 ਕੁ ਮਹੀਨੇ ਹੋਈ ਆ।
10 ਮਹੀਨੇ, ਠੀਕ ਹੈ। ਇਹਦਾ ਕੀ ਰੇਟ ਕਰ ਦਿਆਂਗੇ ਬਾਈ ਸੁਰਿੰਦਰ?
ਇਹਦਾ ਮੁੱਲ 32,000 ਆ ਬਈ।
ਇਹਦਾ ਮੁੱਲ 32,000।
ਹਾਂਜੀ।
ਇਹ ਚੋਂ ਹੀ ਮਾਣ ਤਾਨ ਕਰ ਦਿਆਂਗੇ?
ਹਾਂਜੀ, ਹਾਂਜੀ।
ਠੀਕ ਆ। ਲਓ ਵੀ, ਇਹਦਾ ਰੇਟ 32,000 ਰੁਪਈਆ। ਦੋਨਾਂ ਨਗਾਂ 'ਚ ਕੋਈ ਵੀ ਨਗ ਪਸੰਦ ਹੋਵੇ ਤਾਂ ਆਪਦੀ ਤਸੱਲੀ ਜ਼ਰੂਰ ਕਰ ਲਿਓ ਜੀ। ਲਓ ਵੀ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਇਹ ਵੀ ਵੱਛੀ ਵੀ। ਜਿਹੜੇ ਵੀਰ ਦੇ ਪਸੰਦ ਹੋਵੇ, ਆਪਦੀ ਤਸੱਲੀ ਇੱਥੇ ਆ ਕੇ ਕਰ ਲਿਓ ਜੀ। ਸੋਹਣੀ ਆ ਦੋਸਤੋ, ਛੋਟੀ ਉਮਰ ਆ ਤੇ ਚੌੜ ਕਰਨ ਲੱਗ ਗਈ ਆ। ਜੱਜਮੈਂਟ ਹੋ ਜਾਣੀ ਬਾਈ ਦੀ ਸੇਵਾ ਸੰਭਾਲ ਤੋਂ, ਕਿਉਂਕਿ ਜੇ ਜਾਨ ਹੋਊਗੀ ਪਸ਼ੂ 'ਚ ਫੇਰ ਹੀ ਚੌੜ ਕਰੂਗਾ। ਲੈ ਚੱਲ ਬਈ ਸੁਰਿੰਦਰ। ਰੇਟ ਇਹਦਾ 32,000, ਮੌਕੇ ਤੇ ਮਾਣ ਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ ਦੋਨਾਂ ਨਗਾਂ ਚੋਂ ਕੋਈ ਵੀ ਨਗ, ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ। ਵੱਛੀ ਹੈਗੀ ਹੈ ਦੋਸਤੋ 10 ਮਹੀਨਿਆਂ ਦੇ ਲਗਭਗ, ਮੂੰਹੋਂ ਖੀਰੀ ਆ। ਤੇ ਸੂਈ ਸਵਾਈ ਵਹਿੜ ਦੀ ਗੱਲ ਕਰੀਏ ਦੋਸਤੋ, HF ਦੀ, ਦੂਜਾ ਸੂਆ ਸੂਈ ਆ। ਇਸ ਵਕਤ 15-16 ਲੀਟਰ ਬਾਈਆਂ ਦਾ ਬੌਲਾ ਤਿਆਰ ਆ, ਚਵਾਈ ਕਰ ਸਕਦੇ ਆ ਕਿਉਂਕਿ ਸੂਈ ਸਵਾਈ ਆ। ਰੇਟ 72,000 ਰੁਪਈਆ, ਮੌਕੇ ਤੇ ਮਾਣ ਤਾਨ ਹੋ ਜੂ। ਪਿੰਡ ਕਰਾਈ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਸੁਰਿੰਦਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨ।